ਇਹਦੀ ਨਾ ਬਾਈ ਚਿੱਪ ਵਾਲੀ ਕਾਪੀ ਆ, ਪਹਿਲਾਂ ਤਾਂ ਤੁਹਾਨੂੰ ਮੈਂ ਦੱਸਦਾ।
ਚਿੱਪ ਵਾਲੀ ਕਾਪੀ।
ਪੰਜਾਬ ਨੰਬਰ ਆ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ, ਟਾਇਰ ਪਿਛਲੇ ਬਾਈ 95 ਪੈਸੇ ਆ ਚਾਰੇ ਹੀ।
ਠੀਕ ਹੈ ਜੀ। ਠੀਕ ਹੈ ਜੀ।
ਇਹ 22 ਮਾਡਲ ਆ ਜੀ, 605 DI PP, ਇਹ CRD model ਆ ਵੀਰੇ।
ਹਾਂ, ਠੀਕ ਹੈ ਜੀ।
ਵੀ ਇਹਦੇ ਮੂਹਰਲੇ ਟਾਇਰ ਬਿਲਕੁਲ ਨਵੇਂ ਪਾ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ।
ਪਿਛਲੇ 80 ਤੋਂ 85 ਪੈਸੇ ਟਾਇਰ ਆ, ਕਲੱਚ ਪਲੇਟ ਬਿਲਕੁਲ ਨਵੀਂ ਪਾਤੀ ਬਾਈ।
ਠੀਕ ਹੈ ਜੀ। ਹਾਂਜੀ।
ਗੇਅਰ ਇੰਜਨ ਦਾ ਚਲਾ ਕੇ ਤਸੱਲੀ ਕਰਕੇ ਆਪਦਾ ਲੈ ਜਾਜੀ ਟਾਇਰ ਪਾਏ ਹੋਇਆ, ਸਾਰਾ ਓਰੀਜਨਲ ਆ ਬਾਈ।
ਠੀਕ ਹੈ ਜੀ।
80 ਤੋਂ 85% ਟਾਇਰ ਆ ਜੀ। 3 ਸਪੀਡ ਆ ਵੀਰੇ ਇਹ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ ਆ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ, ਇੰਟਰਸਟੀ ਜੈਕ ਲੱਗਿਆ ਹੋਇਆ ਵੀਰੇ ਕੰਪਨੀ ਦਾ, ਯੂਜੀ ਗੇਅਰ ਆ, 3 ਸਪੀਡ ਆ, ਚਾਰੇ ਟਾਇਰ ਨਾਲ ਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਫੇਰ ਤਲਵੰਡੀ ਸਾਬੋ ਪਹੁੰਚੇ ਹੋਏ ਆ ਤਖਤ ਸ੍ਰੀ ਦਮਦਮਾ ਸਾਹਿਬ ਬਾਈ ਸਰਮੇ ਕੋਲੇ, ਸਰਮੇ ਦੇ ਨੌਰੇ ਚ। ਸਰਮਾ ਵੀ ਅੱਜ ਮੋਸਾਂ ਨੂੰ ਵੱਟ ਦੇਈ ਜਾਂਦਾ। ਸਤਿ ਸ੍ਰੀ ਅਕਾਲ ਵੀਰ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ? ਬਹੁਤ ਵਧੀਆ। ਹੋ ਬਾਈ ਸਿਕੰਦਰ, ਮੋਸਟ Welcome ਬਾਈ ਸਾਡੇ ਗੋਡਾਊਨ ਚ ਆਉਣ ਵਾਸਤੇ।
ਜਮਾ ਚੜ੍ਹਦੀ ਕਲਾ। ਬਹੁਤ ਬਹੁਤ ਧੰਨਵਾਦ ਬਾਈ,
ਤੇ ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਤੁਹਾਨੂੰ ਸਾਰਿਆਂ ਨੂੰ। ਤਲਵੰਡੀ ਸਾਬੋ ਆ ਬਾਈ ਮੇਰੇ ਗੋਡਾਊਨ ਦੇ ਵਿੱਚ। ਅੱਜ ਤਰੀਕ ਹੈਗੀ 28 10ਵਾਂ ਮਹੀਨਾ 2025, ਠੀਕ ਹੈ ਜੀ। ਵੀਡੀਓ ਦੇਖਿਆ ਕਰੋ, ਮਤਲਬ ਅਸੀਂ ਸਾਰੀ ਡਿਟੇਲ ਦਿੰਦੇ ਹੁੰਦੇ ਆ, ਕਿੱਥੇ ਖੜੇ ਆ, ਕਿੰਨੀ ਤਰੀਕ ਆ, ਕੱਲੀ ਕੱਲੀ ਚੀਜ਼ ਦੀ ਨੌਲੇਜ ਦਿੰਦੇ ਹੁੰਦੇ, ਠੀਕ ਹੈ ਗੱਲ ਵੀਰੇ। ਰੇਟ ਦੀ ਕੋਈ ਚੱਕਰ ਨਹੀਂ, ਕੋਈ ਪੱਥਰ ਤੇ ਲਕੀਰ ਨਹੀਂ, ਜਾਇਜ਼ ਜਿਹਾ ਰੇਟ ਬੋਲਾਂਗੇ। ਲਾਸਟ ਦੇ ਵਿੱਚ ਸਿਕੰਦਰ ਨੂੰ ਗਿਫਟ ਵੀ ਦੇਵਾਂਗੇ ਤੇ ਗਾਂਹ ਗਿਫਟ ਦੇਣ ਦਾ ਵਾਅਦਾ ਵੀ ਕਰਾਂਗੇ, ਤੇ ਤੁਹਾਨੂੰ ਵੀ ਬਾਈ ਜੇ ਤੁਸੀਂ ਆਓਗੇ ਤਾਂ ਤੁਹਾਨੂੰ ਵੀ ਖੁਸ਼ ਕਰਕੇ ਤੋਰਾਂਗੇ, ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ। ਠੀਕ ਹੈ, ਅੱਜ ਕਿੰਨੇ ਕੁ ਟਰੈਕਟਰ ਨੇ?
ਅੱਜ ਆਪਣੇ ਕੋਲ 2 4 6 7 7 8 9 10 11 12 13 14, ਦੋ ਆਪਾਂ ਡਿਲੀਵਰ ਕਰ ਰਹੇ ਹਾਂ ਅੱਜ, ਦੋ
7। ਅੱਛਾ, ਠੀਕ ਹੈ। ਹੁਣ ਇਹ ਤੋਂ ਸਟਾਰਟ ਕਰੀਏ ਘੱਟ ਮੁੱਲ ਵਾਲੇ ਤੋਂ?
ਇੱਥੇ ਆ ਜਾ।
ਹਾਂ, ਇਹ ਤੋਂ ਸਟਾਰਟ ਕਰਦੇ ਹਾਂ 735 ਸਵਰਾਜ ਤੋਂ।
735 ਸਵਰਾਜ ਬਾਈ, ਮਾਡਲ ਆ 97।
ਹਾਂਜੀ, ਠੀਕ ਹੈ ਜੀ।
ਇਹਦੀ ਨਾ ਬਾਈ ਚਿੱਪ ਵਾਲੀ ਕਾਪੀ ਆ, ਪਹਿਲਾਂ ਤਾਂ ਤੁਹਾਨੂੰ ਮੈਂ ਦੱਸਦਾ।
ਚਿੱਪ ਵਾਲੀ ਕਾਪੀ।
ਪੰਜਾਬ ਨੰਬਰ ਆ, ਸਾਰਾ ਓਰੀਜਨਲ ਆ।
ਠੀਕ ਹੈ ਜੀ। ਠੀਕ ਹੈ ਜੀ।
ਪਟਿਆਲੇ ਦੇ ਬੰਦੇ ਤੋਂ ਆਪਾਂ ਕੱਟਿਆ ਟਰੈਕਟਰ, ਉਹਨਾਂ ਦੇ ਨਾਂ ਟਰੈਕਟਰ ਇਹ, ਪਟਿਆਲੇ ਦਾ ਹੀ ਨੰਬਰ, ਚਿੱਪ ਵਾਲੀ ਕਾਪੀ ਇਹਦੀ, ਗੇਅਰ ਇੰਜਨ ਦਾ ਓਕੇ ਆ, ਜਿੰਨੇ ਦਾ ਕੱਟਿਆ ਉਨੇ ਦਾ ਹੀ ਆਪਾਂ ਦੇਵਾਂਗੇ।
ਹਾਂਜੀ, ਠੀਕ ਹੈ ਜੀ। ਪਟਿਆਲੇ ਦੀ ਨੰਬਰ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਇਹ 1.25 ਲੱਖ ਦਾ ਆਪਾਂ ਕੱਟਿਆ, ਜਿਹੜੇ ਬੰਦੇ ਨੂੰ ਆਪਾਂ ਦਿਖਾ ਮਤਲਬ ਨੰਬਰ ਵੀ ਦੇ ਦਾਂਗੇ ਤੁਹਾਨੂੰ, ਉਹਨਾਂ ਤੋਂ ਪੁੱਛ ਲਓ ਕਿੰਨੇ ਦਾ ਕੱਟਿਆ।
ਹਾਂਜੀ, ਚਾਹੇ ਉਹਦੇ ਨਾਲ ਗੱਲ ਕਰ ਲੈ ਬੰਦਾ।
ਹਾਂ ਕਰ ਲਿਓ, ਕੋਈ ਚੱਕਰ ਨਹੀਂ।
ਹਾਂ,
1,25,000 ਦਾ ਕੱਟਿਆ, 1,25,000 ਦਾ ਹੀ ਦੇ ਦਾਂਗੇ,
1,25,000 ਦੀ ਮਿੱਤਰੋ ਇਹ ਬਣੂਗਾ।
ਬਣੂਗਾ।
ਮੂਹਰੇ ਆ ਗਿਆ ਅਰਜਨ 555, ਇਹਦੇ ਬਾਰੇ ਦੱਸੀ ਬਾਈ।
2014 ਮਾਡਲ ਆਪਣਾ ਸਿਕੰਦਰਾ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ, ਟਾਇਰ ਪਿਛਲੇ ਬਾਈ 95 ਪੈਸੇ ਆ ਚਾਰੇ ਹੀ, ਸਾਰਾ ਓਰੀਜਨਲ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਾਰਾ ਓਰੀਜਨਲ ਹੈ।
ਗੇਅਰ ਇੰਜਨ ਦਾ ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਿਓ।
ਠੀਕ ਹੈ ਜੀ।
ਲੋਨ ਫਾਈਨੈਂਸ ਫੁੱਲ ਹੀ ਹੋ ਜੂ ਇਹ ਤੇ।
ਠੀਕ ਹੈ।
ਪੁਰਾਣਾ ਕੱਟਿਆ ਜਾਊਗਾ, ਪੁਰਾਣਾ ਲਗਭਗ ਬਾਈ ਜੀ ਸਾਰਿਆਂ 'ਚ ਹੀ ਕੱਟੇ ਜਾਣਗੇ, ਸਾਰਿਆਂ 'ਚ ਕੱਟੇ ਜਾਣਗੇ, ਠੀਕ ਹੈ।
ਸਾਰਿਆਂ 'ਚ ਹੀ ਕੱਟੇ ਜਾਣਗੇ। ਠੀਕ ਹੈ।
4,10,000 ਰੁਪਇਆ ਡਿਮਾਂਡ ਆ।
ਹਾਂਜੀ, 4.10 ਡਿਮਾਂਡ ਹੈ।
ਬੋਲ ਕਿੰਨੇ
ਸਰਮਾ ਦੇ ਦੇ ਹਿਸਾਬ ਨਾਲ ਤੂੰ ਫਿਰ, ਮੈਂ ਵੱਧ ਟੱਕਰ ਦਿੰਨਾ ਗਾ, ਰੇਟ ਵੱਧ ਘਟਾ ਦਿੰਨਾ।
ਕਿੰਨੇ ਕਿੰਨੇ ਦੇ ਦਈਏ?
3 ਲੱਖ 80,000 ਦਾ ਦੇ ਦੇ ਫਿਰ।
ਠੀਕ ਆ, ਟਰੈਕਟਰ ਦੇ ਦਾਂਗੇ 3,75,000 ਦਾ।
75 ਦਾ?
ਹਾਂਜੀ।
3,75,000 ਦਾ ਮਿੱਤਰੋ ਇਹ ਲੈ ਜਿਓ।
ਹਾਂਜੀ।
ਮੂਹਰੇ ਅਰਜਨ ਆ ਗਿਆ ਫੇਰ 605, ਇਹਦੇ ਬਾਰੇ ਦੱਸੀ ਜਰਾ।
ਇਹ 22 ਮਾਡਲ ਆ ਜੀ, 605 DIPP।
ਹਾਂ, ਠੀਕ ਹੈ ਜੀ।
ਇਹ CRD model ਆ ਵੀਰੇ।
ਹਾਂਜੀ।
860 ਘੰਟੇ ਚੱਲਿਆ ਟਰੈਕਟਰ।
ਠੀਕ ਹੈ ਜੀ।
ਮੂਹਰਲੇ ਜਹਾਜੀ ਟਾਇਰ ਆ, ਪਿਛਲੇ ਨਾਲ ਦੇ 95 ਤੋਂ 97% ਟਾਇਰ ਆ ਵੀਰੇ।
ਠੀਕ ਹੈ ਜੀ।
ਘੋੜਾ ਵੈਂਪਰ ਵਧੀਆ ਚੰਗਾ ਲੱਗਿਆ ਹੋਇਆ, ਟੌਪ ਮਾਡਲ ਟਰੈਕਟਰ ਆ, ਬਿਲਕੁਲ ਨਵਾਂ ਟਰੈਕਟਰ ਆ, 25 ਮਾਡਲ ਵਰਗਾ ਟਰੈਕਟਰ ਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਦੇ ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਦੇਣਦਾਰ।
ਠੀਕ ਹੈ ਜੀ।
ਠੀਕ ਹੈ ਗੱਲ ਆ। 22 ਮਾਡਲ, 6,45,000 ਡਿਮਾਂਡ ਆ। ਬੋਲ ਕਿੰਨੇ ਦੇ?
ਪੂਰੇ ਦਾ ਕਰਦੇ ਫਿਰ।
ਪੂਰੇ 6 ਲੱਖ ਦਾ ਦੇਤਾ ਯਾਰ,
ਹਾਂ, ਪੂਰੇ 6 ਲੱਖ ਦਾ ਮਿੱਤਰੋ ਇਹ ਅਰਜਨ ਲੈ ਜਿਓ।
ਦੇ ਦਾਂਗੇ ਬਾਈ, ਮੌਕਾ।
ਇਹ ਵੀ ਮੌਕਾ ਹੀ ਹੁੰਦਾ ਹੈ, ਮੌਕਾ ਸਾਂਭ ਲਿਓ। ਮੂਹਰੇ ਆ ਗਿਆ 50 50 ਡੀ, ਇਹਦੇ ਬਾਰੇ ਦੱਸੀ ਬਾਈ।
ਡੀ। ਇਹ ਆਪਾਂ ਕੈਨੇਡਾ ਦੀ ਪਾਰਟੀ ਨੂੰ, ਆਪਣੇ ਮਿੱਤਰ ਨੂੰ ਦੇਤਾ ਟਰੈਕਟਰ ਇਹ।
ਅੱਛਾ, ਇਹ ਵਿਕ ਚੁੱਕਿਆ।
ਹਾਂ ਹਾਂ, ਤੇ ਤਾਂ ਬਾਈ ਆ ਹਰਜੋਤ, ਹਰਜੋਤ ਸਿੰਘ ਕਬੱਡੀ ਦਾ ਖਿਡਾਰੀ ਆ, ਮਿੱਤਰ ਆਪਣਾ ਟੋਰਾਂਟੋ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਮੂਹਰੇ ਆ ਗਿਆ ਐਸਆਰ 485।
485, ਇਹਦੇ ਮੂਹਰਲੇ ਟਾਇਰ ਬਿਲਕੁਲ ਨਵੇਂ ਪਾ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ।
ਪਿਛਲੇ 80 ਤੋਂ 85 ਪੈਸੇ ਟਾਇਰ ਆ, ਸਾਰਾ ਓਰੀਜਨਲ ਆ ਵੀਰੇ।
ਠੀਕ ਹੈ ਜੀ।
ਜੇ ਬਾਈ ਜੀ ਇਹਦੇ ਕਲਮ ਲੱਗੀ ਹੋਵੇ, ਆਪਣੀ ਜ਼ਿੰਮੇਵਾਰੀ ਆ।
ਹਾਂਜੀ। ਠੀਕ ਹੈ ਜੀ।
ਡਬਲ ਕਲੱਚ ਆ ਜੀ, ਸਾਰਾ ਓਰੀਜਨਲ ਆ, ਰੁਪਈਏ ਦਾ ਰੁਪਈਆ ਟਰੈਕਟਰ ਆ ਜੀ।
ਹਾਂਜੀ। ਠੀਕ ਹੈ ਜੀ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜੀ।
ਠੀਕ ਹੈ ਜੀ।
18 ਮਾਡਲ ਆ, 4,25,000 ਡਿਮਾਂਡ ਆ।
ਹਾਂਜੀ।
ਟਰੈਕਟਰ ਦੇਵਾਂਗੇ ਆਪਾਂ ਇੱਕੋ ਹੀ ਰੇਟ 3,90,000 ਦੇ ਦਾਂਗੇ।
390 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਮੂਹਰੇ ਆ ਗਿਆ 60 ਦਾ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਸੋਨਾਲੀਕਾ, ਇਹਦੀ ਕਲੱਚ ਪਲੇਟ ਆਪਾਂ ਨਵੀਂ ਪਾਤੀ, ਪਹਿਲਾਂ ਵੀਡੀਓ 'ਚ ਬੋਲਿਆ ਸੀ ਕਲੱਚ ਪਲੇਟ ਪਾਉਣ ਵਾਲੀ, ਨਵੀਂ ਪਾਤੀ।
ਠੀਕ ਹੈ ਜੀ।
ਇਹ ਜਰਮਨ ਦੇ ਬੰਦੇ ਦਾ ਟਰੈਕਟਰ ਹੈ ਜੀ, ਬਾਈ ਦਾ ਆਪਣੇ ਦਾ, ਉਹਨਾਂ ਦਾ ਟਰੈਕਟਰ ਹੈ ਇਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕਲੱਚ ਪਲੇਟ ਬਿਲਕੁਲ ਨਵੀਂ ਪਾਤੀ ਬਾਈ, ਗੇਅਰਿੰਗ ਦਾ ਚਲਾ ਕੇ ਤਸੱਲੀ ਕਰਕੇ ਆਪਦਾ ਲੈ ਜਾਓ।
ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ। ਹਰਿਆਣਾ ਟਾਇਰ ਮੂਹਰਲੇ ਵਧੀਆ ਪਏ ਆ ਬਈ, 80 ਕੁ ਪੈਸੇ ਆ, ਪਿਛਲੇ ਅੱਧੇ ਕੁ ਲਾ ਲਾ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ?
ਠੀਕ ਹੈ ਗੱਲ, ਸਾਰਾ ਓਰੀਜਨਲ ਆ, ਸੈਂਟਰ ਗੇਅਰ ਦੇ ਵਿੱਚ ਆ।
ਠੀਕ ਹੈ ਜੀ। ਠੀਕ ਹੈ। ਹਾਂਜੀ।
2000 ਮਾਡਲ ਆ, 2,25,000 ਡਿਮਾਂਡ ਆ। ਕਿੰਨਾ ਦੇ ਦੇ?
ਵੇਚਣ ਵਾਲੀ ਕਰਦੇ ਯਾਰ ਇਹ ਤਾਂ ਫਿਰ।
ਇਹ ਦੇ ਦਾਂਗੇ ਜੀ ਆਪਾਂ ਇੱਕੋ ਰੇਟ 1,80,000 ਦਾ।
ਹਾਂ, 1,80,000 ਦਾ ਮਿੱਤਰੋ ਇਹ ਲੈ ਜਿਓ। ਮੂਹਰੇ ਆ ਗਿਆ ਸੋਨਾਲੀਕਾ 750 ਫੇਰ।
13 ਮਾਡਲ ਆ ਵੀਰੇ, ਮੂਹਰਲਾ ਜਹਾਜੀ ਟਾਇਰ ਪਾਏ ਹੋਏ ਆ, ਸਾਰਾ ਓਰੀਜਨਲ ਆ ਬਾਈ।
ਹਾਂਜੀ। ਠੀਕ ਹੈ ਜੀ।
80 ਤੋਂ 85% ਟਾਇਰ ਆ ਜੀ, ਰੁਪਈਏ ਦਾ ਰੁਪਈਆ ਟਰੈਕਟਰ ਆ, ਸਾਈਡ ਗੇਅਰ ਆ, ਡਬਲ ਕਲੱਚ ਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਪੰਜਾਬ ਨੰਬਰ ਆ ਇਹ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ ਗੱਲ, 3,90,000 ਡਿਮਾਂਡ, ਬੋਲ ਕਿੰਨੇ
ਠੀਕ ਹੈ। ਮੈਂ ਬਾਰੇ ਨਾ ਉਹ ਕਰ ਦਿਆਂ, ਘਟਾ ਦਿਆਂ ਸ਼ਰਮਾ ਹੈਂ।
ਦੇਖ ਲੈ ਯਾਰ, ਕੋਈ ਗੱਲ ਨਹੀਂ, ਦੱਸ ਦੇ, ਦੱਸ ਦਿੱਤਾ ਯਾਰ।
355 ਦਾ ਕਰਦੇ, 3,55,000 ਦਾ ਲੈ ਜਿਓ ਮਿੱਤਰੋ।
ਲਓ ਜੀ, 355 ਦਾ ਬੋਲ ਤਾਂ ਘੱਟ ਦਿੱਤੇ, ਚੱਲ ਕੋਈ ਗੱਲ ਨਹੀਂ, 355 ਦਾ ਦੇ ਦਾਂਗੇ।
ਠੀਕ ਹੈ।
ਠੀਕ ਹੈ ਗੱਲ।
ਤੇ ਮੂਹਰੇ ਫੇਰ ਸੋਨਾਲੀਕਾ ਆ ਗਿਆ। ਆ ਤਾਂ ਜਮਾ ਨਵਾਂ ਖੜਾ ਹੀ ਖੜਾ।
ਇਹ ਜਮਾਂ ਹੀ ਨਵਾਂ ਵੀਰੇ, ਮਾਡਲ ਹੀ 19 ਆ, ਕੰਡੀਸ਼ਨ 22 23 ਵਰਗਾ ਟਰੈਕਟਰ ਆ ਜੀ, 22 23 ਵਰਗਾ ਜੀ।
ਠੀਕ ਹੈ, ਜਮਾ ਲੱਗਦੇ ਨਹੀਂ ਯਾਰ 19 ਮਾਡਲ ਆ ਵੀ। ਹਾਂ
ਟਾਇਰ ਇਹਦੇ ਚੰਗੇ ਆ ਬਾਈ, ਮੂਹਰਲੇ ਜਹਾਜੀ ਆ, ਪਿਛਲੇ ਟਾਇਰ ਬਾਈ 85% ਟਾਇਰ ਆ।
ਠੀਕ ਹੈ ਜੀ। ਪਿਛਲੇ 85 ਕੁ ਪੈਸੇ ਨੇ।
3 ਸਪੀਡ ਆ ਵੀਰੇ ਇਹ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ ਆ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
19 ਮਾਡਲ ਆ ਜੀ ਇਹ। ਬੋਲ ਕਿੰਨੇ ਦੇ?
19 ਮਾਡਲ ਰੇਟ ਤਾਂ ਦੱਸ। 540 ਲਿਖਿਆ ਹੈ, ਦੇਖ ਲਾ ਹੁਣ 540 ਲਿਖਿਆ। ਦੇ ਦੇਗਾ ਫਿਰ ਜਿਹੜਾ ਮੈਂ ਕਹਤਾ ਪੂਰੇ ਦਾ ਦੇ ਦੇ ਫਿਰ।
ਲਿਖਿਆ। ਨਾ, ਮੈਂ ਨਹੀਂ ਦਿੰਦਾ। 4,90,000 ਦਾ ਟਰੈਕਟਰ ਦੇ ਦਾਂ,
4,90,000 ਦਾ ਮਿੱਤਰੋ ਇਹ ਟਰੈਕਟਰ ਲੈ ਜਿਓ।
ਲੈ ਜਾਓ।
ਤੇ ਮੂਹਰੇ ਆ ਗਿਆ 265 ਭੂਮੀ ਪੁੱਤਰ।
ਹਾਂਜੀ, ਇਹ ਨਾ ਪੀਲੇ ਰਿੰਬਾਂ ਵਾਲਾ ਟਰੈਕਟਰ ਆ, ਇਹ ਆਪਾਂ ਵਿੱਚ ਕੱਟਿਆ, ਬਾਈ ਨੇ ਇਹਦੇ ਰਿੰਬ ਲਾਲ ਕਰਵਾਤੇ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਹਾਂਜੀ
ਠੀਕ ਹੈ ਗੱਲ। ਉਹ ਕਹਿੰਦਾ ਮੈਨੂੰ ਸੋਹਣੇ ਹੀ ਲੱਗਿਆ ਲਾਲ, ਮੈਨੂੰ ਸੋਹਣੇ ਲੱਗਦੇ, ਮੈਂ ਤਾਂ ਕਰਵਾਤੇ।
ਠੀਕ ਹੈ ਜੀ।
ਇਹ ਬਠਿੰਡਾ ਨੰਬਰ ਹੈ ਵੀਰੇ, ਇੱਥੇ ਝਾਤੀ ਮਰਵਾ ਦੇ।
ਹਾਂਜੀ, ਆ ਝਾਤੀ ਮਰਵਾ ਦੇ ਬਾਈ, ਬਠਿੰਡੇ ਨੰਬਰ ਹੈ।
ਠੀਕ ਹੈ ਗੱਲ। ਗੇਅਰ ਇੰਜਨ ਦਾ ਓਕੇ ਆ ਬਾਈ, ਆਪਦਾ ਤਸੱਲੀ ਕਰਕੇ ਬਾਹ ਕੇ ਤਰਾ ਕੇ ਲੈ ਜਿਓ ਬਾਈ, ਕਿ ਆਪਾਂ ਕੱਟਿਆ ਅੱਜ ਹੀ ਕੱਟਿਆ, ਮੈਂ ਕਹਿ ਦਈਏ ਬਾਹਰ ਬਾਈ ਵਰਗੇ ਖੜੇ ਆ, ਉਹਨਾਂ ਨੂੰ ਟਰੈਕਟਰ ਦਿੱਤਾ ਆਪਾਂ।
ਹਾਂਜੀ ਠੀਕ ਹੈ ਜੀ, ਹਾਂਜੀ ਠੀਕ ਹੈ ਜੀ। ਉਹਨਾਂ ਦਾ ਨੰਬਰ ਵੀ ਦੇ ਦਿਆਂਗੇ ਯਾਰ, ਜੀ ਤੋਂ ਕੱਟਿਆ ਗੱਲ ਮੁੱਕੀ।
ਹਾਂ, 2000 ਮਾਡਲ ਆ
ਤੇ ਮਾਡਲ ਕਿੰਨੇ ਆ ਤੇ ਕੱਟਿਆ ਕਿੰਨੇ ਦਾ, ਉਹਨੇ ਦੀ ਦੇ ਦਿਆਂਗੇ ਯਾਰ।
ਇਹ, 1,35,000 ਦਾ ਕੱਟਿਆ, 1,35,000 ਦਾ ਦੇ ਦਾਂਗੇ।
1,35,000 ਦਾ ਮਿੱਤਰੋ ਇਹ ਬਣ ਜੂਗਾ। ਮੂਹਰੇ ਆ ਗਿਆ ਹਾਲੈਂਡ।
ਬਾਕੀ ਯਾਰ ਆਪਣੀ ਇਹਦੀ ਸਹੁੰ ਨਹੀਂ ਖਾਦੀ, ਕੋਈ ਚੱਕਰ ਨਹੀਂ ਹੈ, ਕੋਈ ਮਾੜਾ ਮੋਟਾ ਬਾਈ।
ਠੀਕ ਹੈ, ਸੁਪਰ ਪਲੱਸ ਜੂਜੀ ਗੇਅਰ।
ਸੁਪਰ ਪਲੱਸ ਆ ਬਾਈ, 2022 ਮਾਡਲ ਆ, ਪਹਿਲਾਂ ਵਾਲੀ ਵੀਡੀਓ 'ਚ ਵੀ ਦੇਖਿਆ। ਠੀਕ ਹੈ ਗੱਲ।
ਹਾਂਜੀ ਹਾਂਜੀ
ਇਹ ਦੂਜੀ ਵੀਡੀਓ ਪਾਵਾਂਗੇ, ਇਹ ਤੇ ਬਾਈ ਘੋੜਾ ਬੈਂਪਰ ਲੱਗਿਆ ਹੋਊਗਾ ਤੇ ਫਾਈਬਰ ਛਤਰੀ ਲੱਗੀ ਹੋਊ।
ਠੀਕ ਹੈ ਜੀ। ਫਾਈਬਰ ਸਾਤਰੀ ਲੱਗੀ ਹੋਣੀ।
ਅੱਛਾ, ਇਹਦੀ ਬੈਂਪਰ ਤੇ ਲੋ ਕਿ ਲੈਂਕਾਂ ਤੱਕ ਇਹਦੇ ਕਲਮ ਲੱਗੀ ਹੋਵੇ ਟਰੈਕਟਰ ਦੇ, ਆਪਣੀ ਜ਼ਿੰਮੇਵਾਰੀ ਹੈ ਵੀਰੇ।
ਹਾਂਜੀ ਠੀਕ ਹੈ ਜੀ,
ਠੀਕ ਹੈ ਗੱਲ, ਜਿੱਥੇ ਮਰਜ਼ੀ ਦਿਖਾ ਲਿਓ, ਕੋਈ ਮੀਟਰ ਨਾਲ ਛੇੜਛਾੜ ਹੋਈ ਹੋਵੇ, ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ, ਹਾਂਜੀ ਠੀਕ ਹੈ,
ਡਬਲ ਡਿਸਟ੍ਰੀਬਿਊਟਰ ਆ, ਇੰਪੈਸਟੀ ਜੈਕ ਲੱਗਿਆ ਹੋਇਆ ਵੀਰੇ ਕੰਪਨੀ ਦਾ, ਯੂਜੀ ਗੇਅਰ ਆ, 3 ਸਪੀਡ ਆ, ਚਾਰੇ ਟਾਇਰ ਨਾਲ ਦੇ ਆ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਜੀ 6,80,000 ਡਿਮਾਂਡ ਆ, ਬੋਲ ਕਿੰਨੇ ਦਾ ਦੇ ਦਈਏ?
ਕਿੰਨੇ ਮਾਡਲ ਦਾ?
22 ਮਾਡਲ।
22 ਮਾਡਲ ਦਾ 680 ਡਿਮਾਂਡ ਹੈ। 60 ਕੁ ਦਾ ਦੇ ਦੇ,
6 ਤੋਂ 6 ਤੋਂ 6.25 ਲੋਨ ਹੋ ਜੂ ਇੱਥੇ। ਟਰੈਕਟਰ ਦੇ ਦਾਂ, ਇੱਕੋ ਹੀ ਰੇਟ ਕਵਾਂਗੇ, ਇਹ ਟਰੈਕਟਰ ਦੇ ਦਾਂਗੇ ਆਪਾਂ 6.5 ਲੱਖ ਰੁਪਏ ਦਾ।
660 ਦਾ ਦੇ ਦੇ। ਹਾਂ, 6.5 ਲੱਖ ਦਾ ਮਿੱਤਰੋ ਇਹ ਟਰੈਕਟਰ ਲੈ ਜਿਓ। ਮੂਹਰੇ ਆ ਗਿਆ 9500 ਮੈਸੀ ਚੇਂਜਰ ਮੈਟ, ਇਹਦੇ ਬਾਰੇ ਦੱਸੀ ਬਾਈ।
ਸਮਰਾਟ, ਇਹ ਸਮਰਾਟ ਆ ਜੀ 9500, 3 ਸਪੀਡ ਆ, ਸ਼ਟਲ ਗੇਅਰ ਆ, ਟੌਪ ਮਾਡਲ ਟਰੈਕਟਰ ਆ ਜੀ।
ਠੀਕ ਹੈ,
ਇਹ 'ਚ ਸਾਰੇ ਫੰਕਸ਼ਨ ਹੀ ਹੁੰਦੇ ਆ, ਜਿਵੇਂ ਡਬਲ ਡਿਸਟ੍ਰੀਬਿਊਟਰ ਹੋ ਗਿਆ, ਸਾਈਡ ਗੇਅਰ ਸਾਰੇ ਹੁੰਦੇ ਲਗਭਗ ਬਾਈ।
ਠੀਕ ਹੈ, ਹਾਂਜੀ ਠੀਕ ਹੈ।
ਇਹ ਪਾਵਰ ਟੌਪ
ਇਹਦੇ ਟਾਇਰ ਵੀ ਮੈਨੂੰ ਲੱਗਦਾ ਸਰ ਨਾ ਜੀ ਵੱਡੇ ਨਹੀਂ ਪਾਏ ਲੱਗਦੇ।
16 ਵਾਲੇ ਟਾਇਰ ਹੀ ਹੁੰਦੇ ਜੀ ਇਹਨਾਂ ਦੇ। ਇਹ 58 HP ਹੁੰਦਾ ਜੀ, ਲਿਖੇ 58 ਹੁੰਦਾ, ਉਦਾਂ ਦਾ 60 HP tractor ਹੁੰਦਾ।
ਅੱਛਾ ਠੀਕ ਹੈ, ਠੀਕ ਹੈ,
ਠੀਕ ਹੈ ਜੀ, ਸਭ ਤੋਂ ਘੱਟ ਖਰਚੇ ਵਾਲਾ ਟਰੈਕਟਰ ਹੈ ਜੀ ਮੈਸੀ 9500 ਸਮਰਾਟ। ਜਿਹਨੇ ਚਲਾਇਆ ਵਾਹਿਆ ਉਹਨੂੰ ਹੀ ਪਤਾ ਬਾਈ ਇਹਦਾ ਕੀ ਚੀਜ਼ ਹੈ।
ਠੀਕ ਹੈ ਜੀ, ਹਾਂ ਠੀਕ ਹੈ ਜੀ,
ਜੇ ਟਰੈਕਟਰ ਦੇ ਇਹਦੇ ਕਲਮ ਲੱਗੀ ਹੋਵੇ, ਆਪਣੀ ਜ਼ਿੰਮੇਵਾਰੀ ਆ, ਫਸਟ ਪਾਰਟੀ, ਪਹਿਲੇ ਘਰੋਂ ਟਰੈਕਟਰ ਆਇਆ।
ਹਾਂਜੀ ਠੀਕ ਹੈ,
ਠੀਕ ਹੈ ਇਹ ਗੱਲ। ਲੋਨ ਫਾਈਨੈਂਸ ਹੋ ਜਾਊਗਾ, ਪੁਰਾਣਾ ਕੱਟਿਆ ਜਾਊਗਾ।
ਠੀਕ ਹੈ, ਹਾਂਜੀ ਹਾਂਜੀ।
6.5 ਲੱਖ ਡਿਮਾਂਡ ਆ, ਇੱਕੋ ਰੇਟ ਜੱਸ ਲਓ, ਪੂਰੇ 5,80,000 ਦਾ ਦੇ ਦਾਂ। ਜੇ ਇਹਦੇ ਟਾਇਰ ਚੇਂਜ ਕੀਤੇ, ਠੀਕ ਹੈ ਗੱਲ, ਪਿਛਲੇ ਟਾਇਰ ਚੇਂਜ ਕਰਨ ਦਾ ਇਰਾਦਾ ਹੈਗਾ।
5,80,000। ਹਾਂ ਹਾਂ ਠੀਕ ਹੈ,
ਠੀਕ ਹੈ ਗੱਲ। ਟਾਇਰ 40-45 ਪੈਸੇ ਟਾਇਰ ਆ, 6 ਲੱਖ ਰੁਪਏ ਦਾ ਟਰੈਕਟਰ ਮਿਲੂਗਾ ਜਦੋਂ ਟਾਇਰ ਚੇਂਜ ਕੀਤੇ ਤਾਂ
ਠੀਕ ਹੈ, ਜੇ ਟਾਇਰ ਚੇਂਜ ਹੋ ਗਏ ਫੇਰ ਵੀ 50,000 ਦਾ ਡਿਸਕਾਊਂਟ ਹੈ, ਹੁਣ ਵੱਧ ਕਰੀ ਖੜਾ।
ਹੈਗਾ, ਕੋਈ ਪਰਵਾਹ ਨਹੀਂ।
ਤੇ ਮੂਹਰੇ 3730 ਆ ਗਿਆ ਪਲੱਸ ਵਾਲਾ,
ਇਹ ਮਾਡਲ ਕਿਹੜਾ ਹੋਊ ਤੂੰ ਪਹਿਲਾਂ ਤਾਂ ਐਂ ਦੱਸ।
ਕਿਹੜਾ 20 ਬੂਹ ਦੇ ਲਾਗੇ ਲੁੱਗੇ ਲੱਗਦਾ, ਕੰਡੀਸ਼ਨ ਚੰਗੀ ਹੈ।
ਨਹੀਂ, ਮਾਡਲ ਕਿਹੜਾ ਹੋਊਗਾ? ਕੰਡੀਸ਼ਨ ਦੇਖ ਉਹ 22 ਨਾਲੋਂ। ਇਹਨੂੰ ਦੇਖ ਲਿਆ ਜੀ, ਠੀਕ ਹੈ ਗੱਲ।
ਹਾਂਜੀ
ਹੁਣ ਤੈਨੂੰ ਮੈਂ 22 ਮਾਡਲ ਦਿਖਾਉਣਾ, ਇਹ ਵੀ ਦੇਖ ਲਿਆ, ਇਹ 22 ਮਾਡਲ ਆ।
ਠੀਕ ਹੈ।
ਇਹ ਮਾਡਲ ਦੱਸ ਕਿਹੜਾ?
ਮੈਂ ਤਾਂ ਤੈਨੂੰ ਦੱਸੀ ਆ ਨਾ, ਮਾਡਲ ਇਹ 20 ਬੂਹ ਦੇ ਲਾਗੇ ਬਸ ਇਹੋ ਜਿਹਾ ਲੱਗਦਾ ਮੈਨੂੰ।
ਨਹੀਂ ਬਾਈ, ਮਾਡਲ ਹੈਗਾ 2011, 11 ਮਾਡਲ ਹੈ ਵੀਰੇ।
ਹਾਂ, 11। ਹਾਂ
ਕੋਕਾ ਪੀਸ ਟਰੈਕਟਰ ਹੈ, ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ, ਠੀਕ ਹੈ।
ਠੀਕ ਹੈ,
ਇਹਦੇ ਵੀ ਫਾਈਬਰ ਛਤਰੀ ਮਿਲੂਗੀ, ਮਿਲੂਗੀ, ਘੋੜਾ ਬੈਂਪਰ ਮਿਲੂ, ਮੂਹਰੇ ਲਾਈਟਾਂ ਲੱਗੀਆਂ ਹੋਣਗੀਆਂ।
ਇਹਦੇ ਵੀ ਫਾਈਬਰ ਛਤਰੀ ਮਿਲ ਜੂ। ਠੀਕ ਹੈ। ਹਾਂਜੀ।
ਤੇ ਅੱਜ ਛੋਟੀ ਆ ਗਏ, ਇਸ ਕਰਕੇ ਮੈਂ ਟਰੈਕਟਰ ਭੇਜ ਨਹੀਂ ਸਕਿਆ, ਦੋਨੇ ਹਾਲੈਂਡ ਭੇਜਣੇ ਸੀ ਅੱਜ।
ਠੀਕ ਹੈ,
3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਠੀਕ ਹੈ ਗੱਲ ਬਾਈ।
ਠੀਕ ਹੈ ਜੀ।
ਟ੍ਰਿਪਰ ਗੇਅਰ ਵਾਲਾ, ਬਿਨਾ ਟਰਬੋ ਤੋਂ 55 HP, 55 HP NOC ਮਿਲ ਜੂਗੀ, ਨਾ ਹੋ ਜੂਗਾ, ਪੁਰਾਣਾ ਕੱਟਿਆ ਜਾਊ।
ਰੀਪਰ ਗੇਅਰ ਬਿਨਾਂ ਟਰਬ ਤੋਂ। ਠੀਕ ਹੈ, ਠੀਕ ਹੈ, ਪੁਰਾਣਾ ਕੱਟਿਆ ਜਾਊ।
ਹਾਂਜੀ,
ਠੀਕ ਹੈ, ਫਿਰ ਇਹਦਾ ਰੇਟ ਦੱਸ, ਕਿੰਨੇ ਮਾਡਲ
11 ਮਾਡਲ ਹੈ ਜੀ, ਰੇਟ ਹੈਗਾ ਜੀ ਇਹਦਾ 4.5 ਲੱਖ ਰੁਪਏ ਦਾ, 4.5 ਦਾ ਦੇਣਾ।
ਦੇਣਾ?
ਮੌਕੇ ਤੇ ਮਾਨ ਸਨਮਾਨ ਹੋ ਜੀ, 4,40,000 ਦਾ ਰੇਟਰ ਦੇ ਦਾਂਗੇ।
4,40,000 ਦਾ ਮਿੱਤਰੋ ਬਣੂਗਾ,
ਹਜੇ ਤੂੰ ਇਹ ਵੀ ਦੇਖਦੇ, ਫੇਵਰ ਛਤਰੀ ਵੀ ਲਾ ਕੇ ਦੇਵਾਂਗੇ, ਘੋੜਾ ਬੈਂਪਰ ਵੀ ਲਾ ਕੇ ਦੇਵਾਂਗੇ, ਲੱਗੂਗਾ।
ਫਾਈਬਰ ਵੀ ਲੱਗੂ, ਘੋੜਾ ਬੰਪਰ ਵੀ ਲੱਗੂ। ਠੀਕ ਹੈ। ਤੇ ਮੂਹਰੇ ਆ ਗਿਆ 745 ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਚਾਰੇ ਤਾਂ ਪਹਿਲਾਂ ਇਹਦੇ ਟਾਇਰ ਦਿਖਾ ਦੇ ਸਿਕੰਦਰਾ,
ਚਾਰੇ ਤਾਂ ਟਾਇਰ ਹੀ ਰੁਪਈਆ ਪਏ ਨੇ।
ਪਏ ਨਹੀਂ ਹੈ, ਚਾਰੇ ਟਾਇਰ ਨਵੇਂ ਆਪਾਂ ਪਵਾਤੇ ਸੀ ਇਹਦੇ, ਪਿਛਲੇ 13 ਲਏ ਆ, ਮੂਰਲੇ ਉਹੀ 6 16 ਲਏ ਆ।
ਹਾਂ ਠੀਕ ਹੈ। ਹਾਂਜੀ
ਸਿੰਪਲ ਸਟੀਅਰਿੰਗ ਆ, ਡਬਲ ਕਲੱਚ ਆ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਵੀ ਆ।
ਠੀਕ ਹੈ ਜੀ, ਠੀਕ ਹੈ ਜੀ,
ਕੱਪੜੇ ਵਾਲੀ ਛਤਰੀ ਇਹਦੇ ਨਾਲ ਮਿਲੂਗੀ।
ਮਿਲੂਗੀ ਉਹ।
ਸਾਰੇ ਟਰੈਕਟਰਾਂ ਡੰਡੇ ਫੱਟੀਆਂ, ਇੰਜਨ ਦਾ ਤੇਲ, ਕੋਈ ਬੈਟਰੀ ਮਾੜੀ ਹੋਈ ਉਹ ਵੀ ਚੇਂਜ।
ਹਾਂਜੀ ਠੀਕ ਹੈ ਜੀ।
ਠੀਕ ਹੈ ਗੱਲ।
ਮਾਡਲ ਇਹ ਇੱਕ ਹੀ ਹੈ?
ਨਹੀਂ ਜੀ, 15 ਮਾਡਲ ਆ ਵੀਰੇ, 3.5 ਲੱਖ ਰੁਪਇਆ ਇਹ 370 ਡਿਮਾਂਡ ਹੈ ਜੀ, ਆ ਲਿਖਿਆ ਹੀ ਪਿਆ ਦੇਖ ਲੈ।
ਠੀਕ ਹੈ।
ਠੀਕ ਹੈ ਗੱਲ। ਕਿੰਨੇ ਦੇ ਦੀ
ਤੂੰ ਦੱਸ ਯਾਰ ਫਿਰ, ਹੁਣ ਤੇਰੀ ਚੀਜ਼ ਹੈ।
ਤੂੰ ਬੋਲ ਗਿਆ।
370 ਡਿਮਾਂਡ ਹੈ, 3.5 ਦਾ ਕਹਿਣਾ ਮੈਂ ਤਾਂ।
ਟਰੈਕਟਰ ਦੇਵਾਂਗੇ ਵੀਰੇ 3.25 ਲੱਖ,
3.25 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਹੋ ਜੂਗਾ ਲੋਨ।
ਲੋਨ ਇਹ ਤੇ ਫੁੱਲ ਵਾਂਗੂ ਹੋ ਜੂ।
ਠੀਕ ਹੈ, ਠੀਕ ਹੈ।
15 ਮਾਡਲ ਆ ਬਾਈ, ਪੁਰਾਣੇ ਸਾਰਿਆਂ 'ਚ ਕੱਟੇ ਜਾਣਗੇ, ਕੱਲਾ 735 ਨੂੰ ਛੱਡ ਕੇ ਸਾਰਿਆਂ ਤੇ ਲੋਨ ਫਾਈਨੈਂਸ ਹੋ ਜਾਣਗੇ, ਇੱਕੋ 60 ਛੱਡ ਕੇ, ਠੀਕ ਹੈ, ਸਾਰਿਆਂ ਦੇ ਲੋਨ ਫਾਈਨੈਂਸ ਹੋ ਜੂਗਾ, ਸਾਰਿਆਂ 'ਚ ਪੁਰਾਣੇ ਕੱਟੇ ਜਾਣਗੇ, ਜਿੰਨੇ ਦਾ ਹੋਊ ਪੁਰਾਣਾ ਉਨੇ ਦਾ ਹੀ ਕੱਟ।
ਹਾਂਜੀ ਠੀਕ ਹੈ। 60 ਵੀ ਛੱਡ ਗਏ। ਹਾਂਜੀ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਬੇਨਤੀ ਹੈ ਹੱਥ ਬੰਨ੍ਹ ਕੇ, ਇਹ ਗਲਤ ਗੱਲ ਹੈ ਬਾਈ?
ਸਹੀ ਗੱਲ ਹੈ, ਉਹਦਾ ਮਾਲ ਮੁੱਲ ਘਟਿਆ ਜਾਊ।
ਮਾਲ ਮੁੱਲ ਉਹ ਗੱਲ ਨਾ ਕਿਹੋ ਕਿ ਬਾਈ ਸਾਡਾ ਕੁੱਤਾ ਤੁਹਾਡਾ ਕੁੱਤਾ, ਕੁੱਤਾ ਸਾਡਾ ਕੁੱਤਾ ਟੋਮੀ ਆ, ਗਲਤ ਗੱਲ ਹੈ ਜੀ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਚਾਬੀ ਦੇ ਨਾਲ 1000 ਰੁਪਈਆ ਬਾਈ ਜੋੜ ਕਰਾਂਗੇ।
ਹਾਂਜੀ
ਕੋਈ ਡੰਡਾ, ਫੱਟੀ, ਛਤਰੀ, ਬੈਟਰੀ, ਇੰਜਨ ਦਾ ਤੇਲ ਕੋਲੇ ਖੜ ਕੇ ਚੇਂਜ ਕਰਾ ਲਿਓ।
ਠੀਕ ਹੈ ਜੀ।
ਆ ਬਾਈ ਪਿੱਛੇ ਖੜਾ ਬਾਈ, ਕਿੱਥੋਂ ਆ?
ਕੈਮਰਾ ਮਾਰ ਦਿਓ ਜਿਨ੍ਹਾਂ ਨੇ ਟਰੈਕਟਰ ਲੈਤਾ ਬਾਈ।
ਹੈ ਜੀ ਠੀਕਰੀਵਾਲ ਤੋਂ। ਬਾਈ ਜੀ ਝੂਠ ਨਾ ਮਾਰਿਓ, ਠੀਕ ਹੈ ਗੱਲ। ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ ਚੇਂਜ ਹੋ ਗਿਆ।
ਹਾਂ ਜੀ।
ਪਿਛਲੇ ਹਿੱਸੇ ਤੇਲ ਘੱਟ ਸੀ, ਪੂਰਾ ਹੋ ਗਿਆ।
ਹੋ ਗਿਆ।
15-20 ਲੀਟਰ ਤੇਲ ਘੱਟ ਸੀ, ਪੈ ਗਿਆ ਨਾ ਇੰਜਨ 'ਚ ਤੇਲ ਸਰਬੋ ਦਾ ਪਿਆ ਵੀਰੇ।
ਪੂਰਾ ਹਾਂ, ਜਮਾ ਸਰਬੋ ਦਾ।
ਠੀਕ ਹੈ, ਹਜੇ ਛੋੜ ਤੇ ਗਿਫਟ ਤੈਨੂੰ ਦੇਣਾ, ਉਹ ਹਜੇ ਤੈਨੂੰ ਡਿਲੀਵਰ ਕਰਾਂਗੇ ਫੇਰ ਦੇਵਾਂਗੇ।
ਠੀਕ ਹੈ।
ਖੁਸ਼ ਹੋ ਬਾਕੀ ਤੁਸੀਂ ਸੌਦੇ ਤੋਂ? ਜਿਹਨੇ ਅਸੀਂ ਭਕਾਈ ਮਾਰਦੇ ਆ ਵੀਡੀਓ ਤੇ ਉਵੇਂ ਆ ਕਿ ਫਰਕ ਆਊ ਗੱਲ 'ਚ?
ਨਾ ਨਾ, ਪੂਰੇ ਉਵੇਂ ਹੀ ਆ ਜੀ।
ਉਵੇਂ ਹੀ ਹੈ ਨਾ। ਠੀਕ ਹੈ ਗੱਲ। ਗੱਲ ਇਹ ਹੈ ਮਿੱਤਰੋ, ਚਲਾਓ ਬਾਓ ਤਸੱਲੀ ਕਰੋ। ਠੀਕ ਹੈ ਗੱਲ। ਵਿੱਚ ਮੈਂ ਕਿਸੇ ਦੇ ਨਹੀਂ ਵੜਿਆ। ਗਲਤ ਗੱਲ ਆ ਬਾਈ ਜੀ? ਹਾਂ, ਜੇ ਤੁਹਾਡੇ ਉਦਾਂ ਤੁਹਾਡੇ ਨਹੀਂ ਪਸੰਦ ਆਉਂਦਾ ਨਾ, ਚੇਂਜ ਕਰ ਸਕਦੇ। ਗਲਤ ਹੈ ਜੀ?
ਸਹੀ ਹੈ ਗੱਲ।
ਚੇਂਜ ਕਰ ਸਕਦੇ ਆ। 20 ਕੁਆਟਲ ਲੋਹੇ ਪਿੱਛੇ ਨਹੀਂ ਆਪਾਂ ਵਰਤਣਾ। ਕਿਉਂ ਤੁਸੀਂ ਪੇਮੈਂਟ ਦੇ ਜਾਂਦੇ ਹੋ, ਸਾਨੂੰ ਨਾਲ ਦੀ ਅਸੀਂ ਟ੍ਰਾਂਸਫਰ ਕਰਨੀ ਪੈਂਦੀ ਹੈ। ਕਿਉਂ ਅਸੀਂ ਤੁਸੀਂ ਕਹੋ ਸਾਰੇ ਕੈਸ਼ ਦੇ ਨਹੀਂ, ਸਾਡੇ ਪੜਦੇ ਆ ਇਹ।
ਹਾਂ, ਇਹ ਤਾਂ ਪੜਦਾ ਹੁੰਦਾ ਸ਼ਰਮਾ ਜੀ।
ਗਲਤ ਗੱਲ ਹੈ, ਮੈਂ ਝੂਠ ਮਾਰੀ ਜੇ ਕੋਈ ਫਾਇਦਾ ਨਹੀਂ ਉਹਦਾ। ਤੇ ਮਿੱਤਰੋ, ਸ਼ਾਰਟ ਸਕਰੀਨ ਲੈ ਕੇ ਆਇਓ ਸਿਕੰਦਰ ਨੂੰ ਆਹ ਟਰੈਕਟਰ ਦੇ ਮਗਰ। ਜੇ ਸਿਕੰਦਰ ਦੇ ਵੀਡੀਓ ਟਰੈਕਟਰ ਵਿਕੂ, ਮਿੱਠਿਆ ਉਹਨਾਂ ਦੇ ਗਿਫਟ ਹੋ ਗਏ।
ਹਾਂਜੀ, ਠੀਕ ਹੈ ਜੀ।
ਤੈਨੂੰ ਚਾਹੀਦਾ ਹੈ ਨਾ ਕੁਛ, ਜਿਹੜਾ ਇਹਦੀ ਵੀਡੀਓ ਤੋਂ ਟਰੈਕਟਰ ਵਿਕੂਗਾ 2000 ਰੁਪਏ ਨੂੰ।
ਠੀਕ ਹੈ ਜੀ।
ਹਾਂਜੀ, ਓਕੇ ਹੈ ਨਾ?
ਠੀਕ ਹੈ ਜੀ। ਓਕੇ ਹੈ ਜੀ।
ਤੇ ਅੱਜ ਮੈਂ ਤੈਨੂੰ ਦੇਵਾਂ ਯਾਰ ਤੇਲ ਫੂਕੇ ਆ ਲੈ ਸਿਕੰਦਰ ਸਿਆਂ, ਆ ਲਓ ਜੀ।
ਲਿਆਓ ਜੀ।
ਠੀਕ ਹੈ ਜੀ, ਧੰਨਵਾਦ ਆ, ਗੱਲ ਹੀ ਕੋਈ ਨਹੀਂ ਬਾਈ ਯਾਰ।
ਬਹੁਤ ਬਹੁਤ ਧੰਨਵਾਦ ਬਾਈ ਸ਼ਰਮਾ ਜੀ, ਬਹੁਤ।
ਠੀਕ ਹੈ ਗੱਲ। ਇਹ ਮਿੱਤਰੋ ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ, ਸਿਕੰਦਰ ਬੁਰਜ ਹਰੀ। ਮੇਰਾ ਮੋਬਾਈਲ ਨੰਬਰ 94788 4545, ਦੂਜਾ ਨੰਬਰ 88729 45। ਮੇਰਾ ਨੌਰਾ, ਮੇਰਾ ਘਰ talwandi ਸਾਬੋ ਮੇਰਾ ਪਿੰਡ ਆ। ਰਾਮਾ ਰੋਡ ਤੋਂ ਸੰਗਤ ਰੋਡ ਤੇ ਘਰ ਆ, ਸੜਕ ਦੇ ਉੱਪਰ ਹੀ ਘਰ ਆ ਮੇਰਾ। ਟੋਕੇ ਵਾਲੀ ਮਸ਼ੀਨ ਵਾਰ ਕੇ ਲੱਗੀ ਆ। ਬਾਬਾ ਅਤਰ ਸਿੰਘ ਨਗਰ ਦੇ ਬਿਲਕੁਲ ਸਾਹਮਣਾ ਘਰ ਮੇਰਾ, 7 ਨੰਬਰ ਗਲੀ ਦੇ ਵਿੱਚ ਮੇਰਾ ਗਡਾਊਂਡ। ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ।
ਹਲੋ,
ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।